Khanauri border ਦੇ ਉੱਤੇ ਮਰਨ ਵਰਤ 'ਤੇ ਬੈਠਾ ਸੀ। ਲਗਭਗ ਇਹ ਪੰਜ ਦਿਨ ਮਰਨ ਵਰਤ 'ਤੇ ਬੈਠੇ ਨੇ। ਪੰਜ ਦਿਨਾਂ ਬਾਅਦ ਇਹ ਤੁਹਾਡੇ ਉਸ ਤੋਂ ਬਾਅਦ ਤੁਹਾਡੇ ਵਿੱਚ ਸ਼ਾਮਲ ਹੋਏ ਨੇ। ਤੁਹਾਡੇ ਪਿੰਡ ਵੱਲੋਂ ਤੇ ਇਲਾਕੇ ਵੱਲੋਂ ਤੁਸੀਂ ਕਿਹੋ ਜਿਹਾ ਮਹਿਸੂਸ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਧੰਨਵਾਦ ਕਰਦੇ ਹਾਂ। ਅੱਜ ਅਸੀਂ ਨਗਰ ਖਨਾਲ ਕਲਾਂ ਦੇ ਵਿੱਚ ਪਹੁੰਚੇ ਹਾਂ। ਨਗਰ ਖਨਾਲ ਕਲਾਂ ਦੇ ਵਿੱਚ ਪਹੁੰਚੇ ਹਾਂ। ਇਹਨਾਂ ਨੇ ਸਾਨੂੰ ਸੱਦਾ ਦਿੱਤਾ ਤੇ ਬੇਅੰਤ ਬਾਈ ਨੂੰ ਤੁਸੀਂ ਸਾਡੇ ਪਿੰਡ ਲੈ ਕੇ ਆਓ, ਅਸੀਂ ਇਹਨਾਂ ਦਾ ਸਨਮਾਨ ਕਰਾਂਗੇ। ਤੇ ਸਾਰੇ ਖਨਾਲ ਕਲਾਂ ਲੰਗਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਾਈ ਬਿੱਟੂ ਜੀ ਦਾ ਤੇ ਪ੍ਰਧਾਨ ਜੀ ਦਾ, ਸਾਰੇ ਨਗਰ ਦਾ, ਨਿਰਭੈ ਜੀ ਦਾ, ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ। ਇਹਨਾਂ ਨੇ ਕੋਈ ਨਹੀਂ, ਦੇਖੋ ਅਗਲਾ ਕਹਿੰਦਾ, ਇਹਨਾਂ ਨੇ ਆਪਦਾ ਨਗਰ ਸਮਝਿਆ, ਆਪਣੇ ਨਗਰ ਦਾ ਬੱਚਾ ਸਮਝਿਆ ਤੇ ਵੱਡੀ ਖਨਾਲ ਤੇ ਛੋਟੀ ਖਨਾਲ ਦਾ ਕੋਈ ਆਪਸ ਵਿੱਚ ਇਹਨਾਂ ਨੇ ਫਰਕ ਨਹੀਂ ਸਮਝਿਆ। ਉਹ ਉਰੇ ਬੁਲਾ ਕੇ ਅੱਜ ਖਨਾਲ ਕਲਾਂ ਦੇ ਵਿੱਚ ਅਸੀਂ ਖੜ੍ਹੇ ਹਾਂ। ਬੇਅੰਤ ਜੀ ਦਾ ਸਰੋਪੇ ਪਾ ਕੇ ਤੇ ਸ਼ਗਨ ਦੇ ਕੇ ਧੰਨਵਾਦ ਕਰ ਰਿਹਾ ਤੇ ਬਹੁਤ ਬਹੁਤ ਅਸੀਂ ਨਗਰ ਖਨਾਲ ਦਾ ਧੰਨਵਾਦ ਕਰਦੇ ਹਾਂ। ਤੇ ਕੱਲ੍ਹ ਅਸੀਂ ਨੇ ਆਪਦੇ ਨਗਰ ਦੇ ਵਿੱਚ ਬਾਈ ਨੂੰ ਮੋਟਰਸਾਈਕਲ ਨਾਲ ਸਨਮਾਨ ਕੀਤਾ ਤੇ ਪੰਚਾਇਤ ਵੱਲੋਂ ਇੱਕੀ ਹਜ਼ਾਰ ਦਾ ਬਾਈ ਨੂੰ ਸ਼ਗਨ ਦਿੱਤਾ। ਵੈਸੇ ਇਹ ਸ਼ਗਨ ਬਹੁਤ ਛੋਟੇ ਨੇ, ਬਾਈ ਦੀ ਬਾਈ ਦੀ ਕੁਰਬਾਨੀ ਅੱਗੇ ਬਹੁਤ ਸ਼ਗਨ ਛੋਟੇ ਨੇ ਬਾਈ। ਇਹ ਤਾਂ ਦੇਖੋ ਜੀ, ਉੱਪਰੋਂ ਹੁਕਮ ਹੋਇਆ ਵੀ ਕਹਿੰਦੇ ਤੁਸੀਂ ਹੁਣ ਮਤਲਬ ਇਹ ਮਰਨ ਵਰਤ ਤੁਸੀਂ ਖੋਲ੍ਹੋ, ਨਹੀਂ ਤਾਂ ਬਾਈ ਦੀ ਲਾਸ਼ ਹੀ ਸਾਡੇ ਪਿੰਡ ਵਿੱਚ ਆਉਣੀ ਤੀ। ਦੇਖੋ ਜੀ, ਇਹ ਮੋਟਰਸਾਈਕਲ ਜਾਂ ਇਹ ਪੈ- ਪੈਸੇ ਦੇਣਾ, ਇਹਦੇ ਨਾਲ ਅਸੀਂ ਤੋਲ ਨਹੀਂ ਸਕਦੇ। ਅਸੀਂ ਬਹੁਤ ਮਹਾਨ ਸਮਝਦੇ ਇਹਨੂੰ। ਤੇ ਬਾਕੀ ਦੂਸਰੀ ਗੱਲ ਇਹ ਆ, ਬਾਈ ਡਬਈ ਵਿੱਚ ਰਹਿ ਕੇ ਆਏ ਨੇ, ਡਬਈ ਦੇ ਵਿੱਚ ਕੰਮ ਕਰਦੇ ਸੀ। ਹੁਣ ਵੀ ਇਹਨਾਂ ਨੇ ਡਬਈ ਜਾਣਾ ਸੀਗਾ। ਇਹਨਾਂ ਨੇ ਜਦੋਂ ਧਰਨੇ ਵਿੱਚ ਬਾਰੀਆਂ ਸਾਡੇ ਪਿੰਡੋਂ ਲੱਗਦੀਆਂ ਤੇ ਉੱਥੇ ਜਾਂਦੇ ਤੇ ਧਰਨੇ ਤੇ ਤੇ ਬਾਰੀ ਦੇ ਵਿੱਚ ਜਦੋਂ ਉੱਥੋਂ ਇਹਨਾਂ ਨੂੰ ਸੱਦਾ ਆਇਆ, ਕੌ- ਵਿੱਚੋਂ ਹੁਕਮ ਹੋਇਆ ਵੀ ਕਹਿੰਦੇ ਵੀ ਮਰਨ ਵਰਤ ਤੇ ਬੈਠਣਾਗਾ, ਇਹਨਾਂ ਨੇ ਪਹਿਲ ਦੇ ਆਧਾਰ ਤੇ ਮੂਹਰੇ ਹੋ ਕੇ ਨਾਂ ਲਿਖਿਆ ਹੋਇਆ, ਇਹ ਕਹਿੰਦਾ ਵੀ ਮੈਂ ਬੈਠੂੰਗਾ। ਸਿਰਫ ਉਨੱਤੀ ਸਾਲ ਦੀ ਉਮਰ ਆ ਬਾਈ ਜੀ, ਹਜੇ ਮੈਰਿਜ ਵੀ ਨਹੀਂ ਹੋਈ ਇਹਨਾਂ ਦੀ।
ਦੇ ਵੱਲੋਂ ਕੀਤਾ ਜਾ ਰਿਹਾ।
ਅੱਜ ਸਾਨੂੰ ਬਹੁਤ ਹੀ ਮਾਣ ਵਾਲੀ ਗੱਲ ਹੈ, ਸਾਡੇ ਗੁਆਂਢੀ ਨਗਰ ਖਨਾਲ ਖੁਰਦ ਤੋਂ ਸਾਡੇ ਨੌਜਵਾਨ, ਸਾਡਾ ਆਪਣਾ ਭਰਾ ਸਰਦਾਰ ਬੇਅੰਤ ਸਿੰਘ, ਜੋ ਕਿਸਾਨੀ ਮੋਰਚਾ ਖਨੌਰੀ ਚੱਲ ਰਿਹਾ, ਉਸ ਦੇ ਵਿੱਚ ਇੱਕ ਸੌ ਇੱਕ ਮਰਜੀਵੜਿਆਂ ਦੇ ਵਿੱਚ ਮਰਨ ਵਰਤ ਤੇ ਸਭ ਤੋਂ ਛੋਟੀ ਉਮਰ ਦੇ ਵਿੱਚ ਬੈਠੇ। ਇਹਨਾਂ ਨੇ ਇੱਕ ਬਹੁਤ ਹੀ ਵੱਡਾ ਸ਼ਲਾਘਾਯੋਗ ਕਦਮ ਹੈ। ਇਹ ਲੜਾਈ ਸਾਡੇ ਸਾਰਿਆਂ ਦੀ ਲੜਾਈ ਹੈ, ਸਮੁੱਚੇ ਸਮਾਜ ਦੀ ਲੜਾਈ ਹੈ। ਅਸੀਂ ਸਾਰੇ ਇਕਜੁੱਟ ਹੋ ਕੇ ਲੜਾਈ ਲੜਾਂਗੇ। ਸਾਡੀ ਐਮ ਐਸ ਪੀ ਦੀ ਮੰਗ ਹੈ, ਕੇਂਦਰ ਨਾਲ ਸਾਡੀ ਲੜਾਈ ਹੈ। ਕੇਂਦਰ ਸਰਕਾਰ ਸਾਡੀ ਐਮ ਐਸ ਪੀ ਮੰਗੇ, ਕੁਛ ਸਾਡੀਆਂ ਹੋਰ ਮੰਗਾਂ ਨੇ ਮੰਗਣ। ਸਾਡੇ ਜੁਨ ਸੀਨੀਅਰ ਸਾਡੇ ਸੀਨੀਅਰ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਸਾਹਿਬ, ਤੁਹਾਨੂੰ ਪਤਾ ਵੀ ਮਰਨ ਵਰਤ 'ਤੇ ਬੈਠੇ ਨੇ, ਉਹਨਾਂ ਦਾ ਅਸੀਂ ਪੂਰਾ ਸਹਿਯੋਗ ਰਿਹਾ। ਉਸ ਤੋਂ ਬਾਅਦ ਪਾਰਟੀ ਦੀਆਂ ਨੀਤੀਆਂ ਦੇ ਮੁਤਾਬਕ ਇੱਕ ਸੌ ਇੱਕ ਮਰਜੀਵੜੇ ਫੇਰ ਮਰਨ ਵਰਤ 'ਤੇ ਬੈਠੇ। ਉਹਨਾਂ ਦੇ ਵਿੱਚ ਸਾਡਾ ਛੋਟਾ ਭਰਾ ਸਭ ਤੋਂ ਘੱਟ ਉਮਰ ਦੇ ਵਿੱਚ ਖਨਾਲ ਖੁਰਦ ਤੋਂ ਸਰਦਾਰ ਬੇਅੰਤ ਸਿੰਘ ਸ਼ਾਮਲ ਹੋਏ। ਸਾਨੂੰ ਬੜੇ ਮਾਣ ਵਾਲੀ ਗੱਲ ਹੋਈ। ਕੱਲ੍ਹ ਇਹਨਾਂ ਨੂੰ ਖਨਾਲ ਖੁਰਦ ਦੇ ਵਿੱਚ ਸਨਮਾਨਿਤ ਕੀਤਾ ਗਿਆ। ਅੱਜ ਸਾਡੇ ਨਗਰ ਵੱਲੋਂ, ਖਨਾਲ ਕਲਾਂ ਵੱਲੋਂ ਸਮੁੱਚੇ ਸਰਦਾਰ ਕਿਸਾਨ ਯੂਨੀਅਨ ਦੇ ਪ੍ਰਧਾਨ ਸਾਹਿਬ ਬਿੱਟੂ ਸਿੰਘ ਜੀ ਅਤੇ ਨਗਰ ਦੇ ਪਤਵੰਤੇ ਸੱਜਣ, ਸਮੁੱਚਾ ਨਗਰ, ਵਰਕਰ ਸਾਹਿਬਾਨਾਂ ਵੱਲੋਂ ਅੱਜ ਸਾਡੇ ਨਗਰ ਦੇ ਵਿੱਚ ਵਿੱਤੀ ਸਹਾਇਤਾ ਅਤੇ ਸਿਰਪਾਓ ਦੇ ਕੇ ਸਨਮਾਨਿਤ ਕੀਤਾ ਜਾ ਰਿਹਾ। ਅਸੀਂ ਬੜੇ ਖੁਸ਼ ਹਾਂ। ਅਸੀਂ ਚਾਹੁੰਦੇ ਹਾਂ ਵੀ ਇਹ ਸੰਘਰਸ਼ ਅਸੀਂ ਇਕੱਠੇ ਹੋ ਕੇ ਲੜੀਏ ਔਰ ਲੜਦੇ ਰਹਾਂਗੇ ਲੜਾਈ, ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲੇਗਾ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।